ਜੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਕਾਫੀ ਦਿਨਾਂ ਬਾਅਦੋਂ ਹੋਇਆ ਵੀਡੀਓ ਵਾਲੇ ਪਾਸੇ, ਤੇ ਕੰਮਾਂ ਕਾਰਾਂ 'ਚ ਤੇ ਕੁਛ ਤੇ ਕੁਛ ਜਗ੍ਹਾ ਦਾ ਕਰਿਆ ਤੀ ਹੀਲਾ ਵੀ ਚਲੋ ਕਿਸੇ ਸਾਈਡ ਤੇ ਖੁੱਲ੍ਹੇ ਥਾਵੇਂ ਹੋ ਜੇ ਹੈ ਨਾ। ਤੇ ਮਸ਼ੀਨਾਂ ਮਸ਼ੂਨਾਂ ਖੋਲ੍ਹਤੀਆਂ। ਪਹਿਲੀ ਗੱਲ ਇਹ ਹੈ, ਠੰਡ ਦੇ ਟਾਈਮ ਅਸੀਂ ਕੋਈ ਗੁੱਸੇ ਰਹੇ ਰਾਜੀ ਰਹੇ, ਆਪਾਂ ਜਾਣਾ ਨਹੀਂ ਅਤੇ ਪਿੰਡ ਲੈਵਲ 'ਤੇ ਕੰਮ ਕਰਨਾ। ਕਿਸੇ ਨੂੰ ਕਾਹਲੀ ਆ ਉਹ ਪਿੰਡ ਆ ਜਾਓ, ਨਹੀਂ ਜਿਹੜੀਆਂ ਹੈਗੀਆਂ ਉਹ ਆਪਾਂ ਫਰਵਰੀ ਦੇ ਲਾਸਟ 'ਚ ਕਰਾਂਗੇ, ਜਦੋਂ ਠੰਡ ਨਿਕਲ ਗਈ ਵੀ ਘੱਟ ਰਹੇਗੀ, ਮੁੜ ਕੇ ਔਖਾ ਬਹੁਤ ਹੈ। ਬਾਅਦ 'ਚੋਂ ਠੰਡ ਠੁੰਡ ਲੱਗ ਜੇ ਮੁੜ ਕੇ ਫਿਰ ਪਏ ਰਹਿਣੇ ਆ ਦਸ ਦਿਨ, ਉਹਦਾ ਫਾਇਦਾ ਨਹੀਂ ਕਰੇ ਦਾ। ਠੀਕ ਹੈ ਜੀ, ਇਹ ਸਾਫ਼ ਜਿਹੀ ਗੱਲ ਹੈ, ਕੋਈ ਗੁੱਸੇ ਰਹੇ ਰਾਜੀ ਰਹੇ, ਇਹ ਗੱਲ 'ਚ ਕੋਈ ਆਪਾਂ ਨੂੰ ਇਤਰਾਜ਼ ਨਹੀਂ। ਬਾਕੀ ਚੱਲੀ ਜਾਂਦਾ ਜੀ ਕੰਮ। ਇਹ guru Nanak ਆਪਣੇ ਮਿੱਤਰ ਨੂੰ ਦਵਾਈ ਹੈ ਮਸ਼ੀਨ, ਇਹਦਾ ਕੰਮ ਕਰਨਾ, ਇੰਜਨ ਉਂਜਨ ਦਾ ਕਰਨਾ। ਇਹ ਨੌ ਮਾਡਲ ਹੈ ਅਤੇ ਸਾਫ਼ ਹੈ ਮਸ਼ੀਨ, ਨਵੇਂ ਮਾਡਲ ਦੇ ਰਿੰਬ ਨੇ, ਮਗਲੇ ਟਾਇਰ ਨਵੇਂ ਨੇ, ਮੂਹਰਲੇ ਦੇਸੀ ਨੇ, ਜਾਣੀ ਕਿ ਹੈ ਚਲੋ ਠੀਕ ਨੇ ਫਿਰ ਵੀ। ਅਤੇ ਗੁੱਲੇ ਗਾਲੇ ਸੱਤ ਦੇ ਲੱਗੇ ਹੋਏ ਨੇ। ਜਦੋਂ ਗਲੀ ਖਰੀ ਜਿਹੀ ਨਹੀਂ ਹੋਈ, ਸੋਹਣੀ ਹੈ ਮਸ਼ੀਨ। ਆਹ ਗੋਲਾ ਗਾਲਾ ਇਹਦਾ ਵੀ ਬਣਾਵਾਂਗੇ, ਵਧੀਆ ਹੋ ਜੂ ਕੰਮ ਇਹਦਾ। ਇਹ ਆਪਣੇ ਵਾਲੀ ਵੀ ਆ ਗਈ ਇੱਥੇ, ਇਹ ਵੀ ਮਲਕੀਤ ਹੈ। ਸੀਪਾਂ ਸੂਪਾਂ ਨਵੀਆਂ ਨੇ ਇਹਦੀਆਂ, ਰਿਪੇਅਰ ਇਹਦੀ ਮਤਲਬ ਦੂਜਾ ਸਾਰਾ ਕੰਮ ਹੋਇਆ ਹੋਇਆ ਗਰੀਸ ਗੱਪੇ ਵਾਲਾ, ਇਕੱਲਾ ਥਰੈਸ਼ਰ ਬਦਲਣਾ ਰਹਿੰਦਾ ਸੀ। ਅਤੇ ਚਲੋ ਉਹ ਤਾਂ ਨਹੀਂ ਬਦਲੇ ਨਾ, ਵੱਢਣੇ ਤੇ ਤਿੰਨ ਚਾਰ ਕਿੱਲੇ ਮੁੜ ਕੇ ਉਹ ਹੋਰ ਮਸ਼ੀਨ ਨਾਲ ਵਢਾ ਗਿਆ ਬੰਦਾ, ਤਾਂ ਕਰਕੇ ਬਦਲਿਆ ਨਹੀਂ ਹੋਇਆ ਸੀ। ਹੁਣ ਅਸੀਂ ਤਾਂ ਸਮਾਨ ਕੱਢਿਆ ਵਿੱਚੋਂ, ਇੰਜਨ ਖੋਲ੍ਹਣਾ ਵੀ ਜੇ ਥੱਲੇ ਥੁੱਲੇ ਲਾਉਣਾ ਪੈ ਗਿਆ, ਉਹੋ ਜਿਹਾ ਮਾਹੌਲ ਦੇਖਾਂਗੇ। ਸੀਪਾਂ ਸੂਪਾਂ ਨਵੀਆਂ ਨੇ, ਵੱਡੀਆਂ ਦੋਨੇ। ਹੋਰ ਕੋਈ ਰਿਪੇਅਰ ਹੈ ਨਹੀਂ ਮਸ਼ੀਨ ਦੀ। ਇੰਜਨ ਦੀ ਵੀ ਇਹ ਗੱਲ ਹੋਈ ਹੋਈ ਆ ਵੀ ਜਿੰਨੇ ਪੈਸੇ ਲੱਗਣੇ ਨੇ, ਜਿੰਨੇ ਦਾ ਸੌਦਾ ਹੋਇਆ, ਉਹ ਪੇਮੈਂਟ ਦੇ ਵਿੱਚੋਂ ਪੈਸੇ ਕੱਟਣੇ ਨੇ। ਅੱਜ ਕੱਲ੍ਹ ਇੰਨਾ ਭਲਾ ਮਾਨਸ ਕੋਈ ਮਿਲਦਾ ਨਹੀਂ। ਸਿਰਫ ਜ਼ੁਬਾਨ 'ਤੇ ਆਪਣੀ 'ਤੇ ਮਸ਼ੀਨ ਆਈ ਆ ਇਹ, ਇੱਕ ਰੁਪਈਆ ਕੋਈ ਸਾਈ ਦਾ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਸਟਾਹ ਵਾਕਰ ਨਵੇਂ ਨੇ।
ਕਰੈਂਕਾਂ ਪੰਜ ਵਾਲੀਆਂ ਨਵੀਆਂ, ਇਹੀ ਚੀਜ਼ਾਂ ਖਿੱਚ ਕੇ ਲੈ ਜਾਂਦੀਆਂ ਨੇ ਮਸ਼ੀਨ ਨੂੰ ਜਦੋਂ ਕੰਮ ਕਰਾਉਣਾ ਪੈ ਜੇ। ਸ਼ੁੱਧ ਬਹੁਤ ਨੇ ਇਹ ਮਸ਼ੀਨਾਂ ਚੱਲਣ ਨੂੰ ਵੀ, ਜਿਹਨੇ ਰੱਖੀਆਂ ਨੇ ਉਹਨਾਂ ਨੂੰ ਪਤਾ ਹੈ। ਇੰਜਣ ਡਾਊਨ ਕਰਕੇ ਕੱਲ੍ਹ ਸਟਾਰਟ ਬਹੁਤ ਔਖੀ ਹੋਈ, ਚਾਰ ਪੰਜ ਘੰਟੇ ਫੁੱਟ ਗਏ। ਕਿਤੇ ਮੂੰਹਾਂ ਮਾਂਹ ਦਾ ਫਰਕ ਆ, ਉਹ ਡਾਊਨ ਹੈ ਥੋੜ੍ਹਾ ਜਿਹਾ ਜ਼ਿਆਦਾ, ਫੀਡਰ ਬਹੁਤ ਔਖਾ ਨਿਕਲਿਆ, ਫਿਰ ਹਾਰ ਕੇ ਥੱਲੇ ਹੀ ਸਿੱਟਿਆ। ਗੇਅਰ ਗੂਰ ਦਾ ਕੋਈ ਕੰਮ ਨਹੀਂ ਹੈਗਾ ਇਹਦਾ, ਇਕੱਲੇ ਆ ਡੈਕਸ਼ਨ ਵਾਲੇ ਗੁੱਲੇ ਚੈੱਕ ਕਰਨੇ ਨੇ ਪੀਣੀਆਂ ਨਾ, ਅਤੇ ਕਪਲੀਨਾ ਕਪਲੂਨਾ ਬਦਲ ਦਾਂਗੇ। ਛੋਟੀ ਸਟਿੱਪਣੀ ਨਾਲ ਹੈ, ਵੱਡੀ ਨਾਲ ਹੈ। ਇਹ ਜਾਣੀ ਕਿ ਮੋਟੇ ਮੋਟੇ ਜਿਹੇ ਕੰਮ ਸਾਰੇ ਹੋਏ ਹੋਏ ਨੇ। ਕਿਤੋਂ ਬਲੋਰ ਬਲਾਰ ਤੋਂ ਬੈੱਡ ਬੁੱਡ ਕੋਈ ਚਾਸੀ ਚੂਸੀ ਕੋਈ ਖਰੀ ਨਹੀਂ ਹੋਈ। ਬਸ ਪਹਿਲਾਂ ਬੰਦਿਆਂ ਨੇ ਜਿੱਥੋਂ ਇਹ ਆਈ ਤੀ ਮਹੀਂ ਲੈ ਕੇ ਆਇਆ ਤੀ ਉਦੋਂ ਵੀ ਮਸ਼ੀਨ, ਉਦੋਂ ਇਹਦੇ ਉੱਤੇ ਨਾ ਰੰਗ ਰੁੰਗ ਜਾਂ ਬਾਹਲਾ ਪਟੀਨ ਪਟੂਨ ਜਿਹੀ ਮਾਰੀ ਹੋਈ ਆ, ਉਹੀ ਸੋਹਣੀ ਨਹੀਂ ਲੱਗਦੀ। ਇਹਦੀ ਕਰਾਂਗੇ ਟੱਚਿੰਗ ਟੁਚਿੰਗ, ਖੜਦੀ ਕਰਾਂਗੇ ਇਹਨੂੰ ਵੀ ਵਿੱਚ ਵੀ ਚੰਗੀ ਲੱਗੇ ਮਸ਼ੀਨ। ਆਪਣੇ ਵਾਲੀ ਵੀ ਖੋਲ੍ਹਦੇ ਹਾਂ ਅੱਜ, ਬਰਾਬਰ ਹੀ ਚੱਲੀ ਜਾਊ ਕੰਮ। ਇਹਦਾ ਇੰਜਣ ਦਾ ਕਰੀ ਜਾਵਾਂਗੇ, ਇਹਦੇ ਹੋਰ ਕੰਮ ਕਰੀ ਜਾਵਾਂਗੇ। ਹਿੰਦ ਦੇ ਬਸ ਇਕੱਲੇ ਐਲੀਵੇਟਰ ਲਾਉਣੇ ਰਹਿ ਗਏ, ਬਾਕੀ ਕੰਮ ਉਹਦਾ ਨੇੜੇ ਲੱਗ ਗਿਆ। ਇਹ ਇਹਦੀ ਬਸ ਆਪਾਂ ਨੇ ਸੀਪ ਵੱਢਣੀ ਹੈ, ਸੈਂਤੀ ਤੋਂ ਤੀਹ ਕਰਨੀ ਹੈ। ਇਹ ਕਿਸ਼ਤੀ ਵੀ ਵੱਢੀ ਜਾਊ ਮਗਰੋਂ, ਅਤੇ ਗੋਲੇ ਵਾਲਾ ਇਹ ਲੱਗ ਜੂ ਇਹਦਾ, ਅਤੇ ਆਹ ਪੇਪੜੀ ਪੂਪੜੀ ਲਾਉਣੇ ਆ ਇਹਦੀ ਵੀ। ਹੁਣ ਕਰਕੇ ਹਟਿਆ ਸਾਫ਼ ਸਫਾਈ ਅਤੇ ਇਹਨੂੰ ਖੋਲ੍ਹਦੇ ਹਾਂ guru Nanak ਨੂੰ, ਇਸ ਰੂਸਰ ਕੱਢ ਕੇ ਇਹਦਾ। ਇੰਨੇ ਦੋ ਬੰਦੇ ਥੱਲੇ ਕੰਮ ਕਰੀਏ, ਬਾਕੀ ਇੰਜਣ ਦਾ ਖੋਲ੍ਹ ਦਾਂਗੇ।
ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਤੰਗਲੀ ਕਿੱਥੇ ਖੜ੍ਹੀ ਹੈ ਉੱਚੀ, ਇੱਥੇ ਢੇਰੀਆਂ ਬਣ ਜਾਂਦੀਆਂ ਨੇ, ਮੁੜ ਕੇ ਥੱਬੇ ਬਣਾ ਬਣਾ ਮਸ਼ੀਨ ਦਿੰਦੀ ਹੁੰਦੀ ਹੈ। ਇਹ ਚੀਜ਼ ਨਹੀਂ ਕਰਨੀ। ਇੱਕ ਆਪਾਂ ਆਹ ਗੋਲੀਆਂ ਵਾਲੀ ਵੀਡੀਓ ਪਹਿਲਾਂ ਵੀ ਕਹਿੰਦੇ ਹੁੰਦੇ, ਜਿਹੜੇ ਚੰਦਾਈ 'ਚ ਪੈਂਦੀਆਂ ਨੇ, ਇਹਦੇ ਵਿੱਚ ਉਹਦੀ ਪਲੇ ਨਹੀਂ ਹੋਣੀ ਚਾਹੀਦੀ। ਮਸ਼ੀਨ ਗੜਮ ਗੜਮ ਕਰੂ ਇਹ ਕਰੂਗੀ। ਐਤਕੀ ਹਿੰਦ ਦੇ ਵੀ ਲਾਈ ਅਤੇ ਮਲਕੀਤ ਦੇ ਵੀ, ਅਤੇ ਪਹਿਲਾਂ ਵੀ ਇਹ ਚੀਜ਼ ਕਰਦੇ ਆ। ਮਤਲਬ ਮੂਹਰੇ ਦੋ ਸੂਤ ਦਾ ਪਿਛਲੇ ਪਾਸੇ ਲਾ ਦਿਓ ਸਰੀਆ, ਪਿਛ ਪਿਛਲੀ ਸਾਈਡ ਲਾਉਣਾ। ਉਦੋਂ ਬਾਅਦ ਮਤਲਬ ਫਿਰ ਵੀ ਪਲੇ ਰਹਿੰਦੀ ਆ, ਫਿਰ ਕੋਈ ਕਾਤਰਾਂ ਜਿਹੀਆਂ ਕੱਟ ਕੇ ਬਣਾ ਕੇ ਵਧੀਆ ਲੱਗ ਜਾਣ, ਫਿਰ ਬਾਸਕਟ ਪਿੱਛੇ ਨਹੀਂ ਹਟਦੀ। ਜਦੋਂ ਕਣਕ ਦੇ ਵਿੱਚ ਇਹ ਚੀਜ਼ ਹੋਣ ਲੱਗ ਗਈ ਤਾਂ ਮੱਖੀ ਆਉਣੋਂ ਹਟਦੀ ਨਹੀਂ। ਇਹਦੇ ਵਿੱਚ ਪਲੇ ਹੈ ਤਾਂ ਲਾਂਗਾ ਚੜ੍ਹ ਗਿਆ, ਬੰਨੀ ਹੋਈ ਥਾਂ ਤੋਂ ਇਹ ਪਿੱਛੇ ਹੋ ਗਈ, ਇਹਨੇ ਮਲਾਈ ਕਰਨੀ ਹੋਣੀ, ਕੁਛ ਕਰੀ ਜਾਓ। ਅਸੀਂ ਉੱਦਣੇ ਵੀ ਉੱਥੋਂ ਇਹ ਗੋਲੀਆਂ ਜਿਹੀਆਂ ਬਹੁਤ ਚੱਕ ਕੇ ਲਿਆਏ ਹਾਂ, ਅਤੇ ਮੋਟੀਆਂ ਜਿਹੀਆਂ, ਕੋਈ ਸਾਈਜ਼ ਦਾ ਫਰਕ ਹੁੰਦਾ। ਚਲੋ ਇੱਕ ਇਹਦੇ ਆ ਬਲੋਰ ਜਿਹਾ ਨਹੀਂ ਸੋਹਣਾ ਲੱਗਦਾ, ਇਹਦੇ ਕਾਟਰ ਦੇ ਹੈਗਾ ਪੱਖਾ, ਇਹਦਾ ਇਹ ਲਾਹਾਂਗੇ, ਮਤਲਬ ਬੁਰਾ ਜਿਹਾ ਲੱਗਦਾ ਇਹਦੇ ਨਾਲ ਕੈਬਨ। ਬਾਕੀ ਸਾਫ਼ ਹੈ ਮਸ਼ੀਨ, ਕੋਈ ਮਾੜੀ ਨਹੀਂ। ਬਸ ਇਹਦੇ ਹੋਰ ਕੋਈ ਸੈਟਿੰਗ ਨਹੀਂ ਇਹਦੀ, ਸਾਰੇ ਪਾਸਿਓਂ ਸੈੱਟ ਆ ਮਸ਼ੀਨ, ਮਿਣਤੀ ਗਿਣਤੀ ਵਾਲੇ ਪਾਸਿਓਂ ਕੋਈ ਭੰਨ ਤੋੜ ਨਹੀਂ, ਕੋਈ ਕਾਨ ਨਹੀਂ। ਇਹਦੀ ਕਰਾਂਗੇ ਸੈਟਿੰਗ। ਤੇਲ ਤੂਲ ਇਹਦਾ ਕੱਢਤਾ ਤੀ, ਫਿਰ ਨਾਲ ਹੀ ਇਹਨੂੰ ਚਿੰਬੜਦੇ ਆ, ਇਕੱਠੀਆਂ ਦਾ ਕੰਮ ਹੋਈ ਜਾਊਗਾ। ਤੇ ਜੀ ਇਹਦਾ ਖੋਲ੍ਹ ਲਿਆ ਇੰਜਨ ਉਂਜਨ ਸਾਰਾ। ਪਹਿਲਾਂ ਇਹਦੀ ਵੀ ਚਲੋ ਉੱਪਰ ਉੱਪਰੋਂ ਕੰਮ ਹੋਊਗਾ। ਇਹ ਕਰੈਂਕ ਵੀ ਖਰਾਬ ਆ, ਹੈਗੀ ਸਟੈਂਡਰਡ 'ਤੇ ਹੈ, ਅਤੇ ਇਹ ਵੀ ਗ੍ਰਾਈਂਡ ਕਰਾਵਾਂਗੇ। ਪਿਸਟਨ ਪੁਸਟਨ ਸਹੀ ਨੇ, ਸਲੀਬਾਂ ਡਾਊਨ ਨੇ, ਰਿੰਗ ਡਾਊਨ ਨੇ, ਮੇਨ ਵਿਗਨ ਵੀ ਸੀਜ਼ 'ਤੇ ਤਿੰਨ ਚਾਰ। ਇੱਕ ਇਹਨਾਂ 'ਤੇ ਜਗ੍ਹਾ ਘੱਟ ਹੁੰਦੀ ਆ, ਵੈਸੇ ਇਹੀ ਚੀਜ਼ ਦੀ ਦਿੱਕਤ ਆਉਂਦੀ ਹੈ। ਸਵੇਰੇ ਇਹਨੂੰ ਲਾਹਾਂਗੇ ਹੈਡਰੇ ਨਾਲ, ਫਿਰ ਇਹਨੂੰ ਧੋ ਸਵਾਰ ਕੇ ਭੇਜਾਂਗੇ, ਪੰਪ ਪੰਪ ਲਾ ਕੇ ਇਹਦਾ।
ਰੇਜੀ ਰੂਜੀਏਟਰ ਦੀ ਹਾਲਤ ਵਧੀਆ ਪਈ ਹੈ, ਸਾਫ਼ ਹੈ, ਕੋਈ ਪੈਪ ਪੂਪ ਨਹੀਂ ਖਰਾਬ, ਕੋਈ ਬੰਦ ਨਹੀਂ ਕਰਾਈ ਹੋਈ। ਬਾਕੀ ਹੋਰ ਸਟਾਹ ਵਾਕਰ ਨਵੇਂ ਨੇ, ਕਰੈਂਕਾਂ ਨਵੀਆਂ ਨੇ, ਅਤੇ ਬਸ ਸਾਂਭੀ ਜਿਹੀ ਨਹੀਂ ਹੋਈ ਮਸ਼ੀਨ, ਜਿਹੜੀ ਮੇਨ ਗੱਲ ਹੈ ਵੀ ਖੜ੍ਹਾਉਣ ਤੋਂ ਬਾਅਦ ਕੋਈ ਹਵਾ ਹੁਵਾ ਨਹੀਂ ਮਾਰੀ, ਅਤੇ ਇਹੀ ਚੀਜ਼ਾਂ ਮਸ਼ੀਨ ਨੂੰ ਗਾਲਦੀਆਂ ਨੇ। ਇਹ ਐਲੀਵੇਟਰ ਵਧੀਆ ਪਏ ਨੇ, ਇਹ ਪੂੰਛ ਵੀ ਠੀਕ ਆ, ਵਿਚਾਲੋਂ ਤਾਂ ਲੱਗਿਆ ਹੋਇਆ ਊਂ ਪਹਿਲਾਂ ਊਂ, ਪਰ ਸਹੀ ਆ। ਇਹਨੂੰ ਫਿਰ ਧੋ ਸਵਾਰ ਕੇ ਕੱਲ੍ਹ ਨੂੰ ਭੇਜ ਦਾਂਗੇ, ਪਰਸੋਂ ਚੌਥੇ ਤੱਕ ਇਹ ਤਿਆਰ ਹੋ ਕੇ ਆ ਜਾਊਗਾ। ਫਿਰ ਇੰਨੇ ਇਹਦੇ ਥੱਲੋਂ ਮਸ਼ੀਨ ਦਾ ਕੰਮ ਕੰਪਲੀਟ ਕਰ ਦਾਂਗੇ, ਥਰੈਸ਼ਰ ਥਰੂਸਰ ਦਾ, ਹੋਰ ਗਰੀਸ ਗੱਪਾ ਹੋਇਆ ਹੋਇਆ ਇਹਨੂੰ ਸਾਰੀ ਨੂੰ, ਜਿਹੜੇ ਆਈਡਲ ਊਡਲ ਨੇ ਸਾਰਿਆਂ ਨੂੰ ਗਰੀਸ ਮਾਰਾਂਗੇ। ਮੁੜ ਕੇ ਜੇ ਮਸ਼ੀਨ ਹੋਰ ਥਾਂ ਬ੍ਰੇਕ ਡਾਊਨ ਨਹੀਂ ਦਿੰਦੀ, ਆਈਡਲ ਹੀ ਦੇਈ ਜਾਂਦੇ ਹੁੰਦੇ ਨੇ। ਤੇ ਇਹ ਭਾਈ ਇਹ ਸਟਾਹ ਵਾਕਰ ਨਵੇਂ ਪਏ ਹੋਏ ਨੇ ਇਹਦੇ, ਅਤੇ ਇਹ ਤਾਂ ਦੋ ਕੱਢੇ ਨੇ, ਖੋਲ ਖਲਈਏ ਨੂੰ ਸੌਖਾ ਰਹਿ ਜਾਂਦਾ ਥੱਲੋਂ, ਨਹੀਂ ਫਿਰ ਉਹਦੇ ਉੱਤੇ ਬੈਠਣਾ ਕਰਨਾ ਬਹੁਤ ਔਖਾ, ਆਰੇ ਲੱਗੇ ਹੁੰਦੇ ਨੇ। ਹਾਂ, ਹੁਣ ਇਹਦੇ ਪੈਰ ਖੋਲ੍ਹਣ ਵਾਸਤੇ ਖਾਸਾ ਕੁਛ ਖੋਲ੍ਹਣਾ ਪੈ ਗਿਆ, ਟੈਂਕੀ ਵੀ ਖੋਲ੍ਹਣੀ ਪੈ ਗਈ। ਇਹ ਭਾਈ ਥਰੈਸ਼ਰ ਥਰੂਸਰ ਵਧੀਆ, ਕੀਲੀਆਂ ਕੂਲੀਆਂ, ਬਾਸਕਟ ਨਵੀਂ ਹੈ, ਐਤਕੀ ਉਹ ਪਾਈ ਹੋਈ ਹੈ ਨਵੀਂ। ਵੱਢਿਆ ਮਸ਼ੀਨ ਨੇ ਲੋਕਲ ਇਹਨੇ ਢਾਈ ਕੁ ਸੌ ਕਿੱਲੇ ਦੇ ਐੜ ਗੇੜ। ਫੀਡਰ ਚੈਨ ਪਿਛਲੇ ਸੀਜ਼ਨ ਪਈ ਹੋਈ ਹੈ ਨਵੀਂ, ਫੀਡਰ ਫੂਡਰ ਸਹੀ ਹੈ ਥੱਲੋਂ। ਨਹੀਂ ਇਹੀ ਚੈਨਾ ਚੂਨਾ ਹੀ ਕੰਮ ਖਿੱਚ ਕੇ ਲੈ ਜਾਂਦੀਆਂ ਹੁੰਦੀਆਂ ਨੇ, ਜਦੋਂ ਆਪਾਂ ਚਾਹੇ ਪੁਰਾਣੀ ਮਸ਼ੀਨ ਲਿਆਉਣੇ ਆ। ਵੀ ਵਪਾਰ ਲੈਣ 'ਚ ਤਾਂ ਜਿੰਨੀਆਂ ਮਰਜ਼ੀ ਲੈ ਲਓ, ਜਿਹੜੀ ਘਰੋਂ ਚੀਜ਼ ਮਿਲਦੀ ਆ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਗੁਰਾਂ ਦੀ ਨਾਨਕ। ਮਤਲਬ ਇੰਨੀ ਕੁ ਗੱਲ ਸੁਣੀ ਆ ਵੀ ਜਿਹੜੇ ਬੰਦੇ ਨੇ ਗਰਾਂ guru Nanak ਰੱਖੀ ਹੈ ਨੌ ਦਸ ਗਿਆਰਾਂ ਤੱਕ ਮਾਡਲ ਦੀਆਂ, ਮਤਲਬ ਇਹ ਕਹਿੰਦੇ ਹੁੰਦੇ ਤੇ ਵੀ ਜੇ ਮੈਂ ਵੀ ਮੇਨ ਮਾਲਕ ਨਾ ਮਰਦਾ, ਪਤਾ ਨਹੀਂ ਵੀ ਮਰ ਗਿਆ ਸੀ ਜਾਂ ਕੀ ਹੋਇਆ ਸੀ, ਵੀ ਨਾਭੇ 'ਚੋਂ ਕਿਸੇ ਨੇ ਸਿਰ ਨਹੀਂ ਕੱਢਣਾ ਸੀ, ਵੀ ਇੰਨੀ ਕੁ ਸੁੱਧ ਚੱਲਦੀ ਸੀ ਮਸ਼ੀਨ। ਬਾਕੀ ਚਲੋ ਦੁਨੀਆਦਾਰੀ ਆ ਭਾਈ। ਆਹ ਹਾਲ ਹੋਇਆ ਪਿਆ ਟੁਕੜੀਆਂ ਦਾ। ਜਦੋਂ ਇਹਦੀ ਪਾਲਸ ਜੀ ਮਰ ਜੇ ਫੇਰ ਨਹੀਂ ਇਹ ਚੱਲਦੀਆਂ, ਚਾਹੇ ਕਰੈਂਕ ਦੀ ਆ ਉਹ, ਚਾਹੇ ਇਹਨਾਂ ਦੀ ਆ ਪੀਸਾਂ ਦੀ। ਪੰਜ ਤੇ ਚਾਰ ਤਾਂ ਘੁੰਮੇ ਪਏ ਤੇ। ਆ ਇਹਦਾ ਮੇਨ ਵਿਘਨ ਆ ਗਿਆ, ਇਹ ਵੀ ਸਭ ਚੱਕੇ ਪਏ ਨੇ। ਨਹੀਂ ਸਰ ਜਾਂਦਾ ਹੁੰਦਾ ਗ੍ਰੈਂਡ ਦਾ। ਜੇ ਮਤਲਬ ਆਪਾਂ ਉੱਪਰੋਂ ਕੰਮ ਕਰਦੇ ਹਾਂ ਕਦੇ ਵੀ ਇੰਜਨ ਦਾ, ਤਾਂ ਥੱਲੇ ਜੇ ਪੀਸ ਇਹ ਸਹੀ ਨੇ ਤਾਂ ਇਹ ਨਵੇਂ ਨਹੀਂ ਪਾਉਣੇ ਕਦੇ ਵੀ, ਉਹੀ ਰੱਖਣੇ ਨੇ। ਸਾਡਾ ਆ ਗਿਆ ਗੁਰਜੰਟ ਸਿੰਘ, ਨਾਲ ਹੀ ਆਉਂਦਾ ਗੁਰਤੇਜ ਸਿੰਘ। ਹਾਂਜੀ, ਹੁਣ ਹੋ ਗਿਆ ਹਨੇਰਾ ਕਵੇਲਾ ਜਿਹਾ ਤੇ ਹੁਣ ਚੱਲਦੇ ਹਾਂ। ਸਵੇਰੇ ਹੈਡਰ ਆਊਗਾ ਅੱਠ ਕੁ ਵਜੇ ਤੇ ਇਹਦੇ ਪੈਰ ਪੂਰ ਪਟੀਸ਼ਨ ਸਾਰੀ ਖੋਲ੍ਹਤੀ, ਬਣਿਆ ਬਣਾਇਆ ਗਾਡਰਾਂ ਤੋਂ ਲਾਹੁਣਾ। ਜੇ ਉੱਪਰਲੇ ਪੈਰਾਂ ਤੋਂ ਲਾਹੁਣੇ ਫਿਰ ਚੈਂਬਰ ਚੁੰਬਰ ਲਾਹੁਣਾ, ਕਸਣਾ ਕੁਸਣਾ ਥੱਲੇ ਬਹੁਤ ਔਖਾ ਕਰਦਾ, ਫਿਰ ਖੜ੍ਹਾ ਕਰਕੇ ਕਸਣਾ ਪੈਂਦਾ। ਅਤੇ ਬੈਲ ਬੁੱਲ ਹੋ ਜਾਊਗਾ ਇਹਦਾ, ਥੱਲੇ ਖੋਲ੍ਹਾਂਗੇ। ਅਤੇ ਸਤਰੀ ਸੁਤਰੀ ਵਾਲੇ ਪੈਪ ਖੁੱਲ੍ਹ ਗਏ, ਨਟ ਨੁਟ ਖੁੱਲ੍ਹ ਗਏ, ਯਾਨੀ ਕਿ ਇੱਕ ਮੂਹਰਲਾ ਰਹਿੰਦਾ ਸਤਰੀ ਵਾਲਾ। ਅਤੇ ਫਿਰ ਇਹਨੂੰ ਲਾਹ ਕੇ ਥੱਲੇ ਧੋ ਧਾ ਕੇ ਫਿਰ ਇਹਨੂੰ ਰਵਾਨਾ ਕਰਾਂਗੇ ਗ੍ਰਾਈਂਡ ਕਰਾਉਣ ਨੂੰ। ਅਤੇ ਪਰਸੋਂ ਨੂੰ ਆਪਣਾ ਬੰਦਾ ਆਜੂ ਗੋਲਾ ਗਾਲਾ ਲਾਉਣ ਨੂੰ, ਆ ਚਿੱਬ ਚੁੱਬ ਕੱਢ ਦਾਂਗੇ। ਅਤੇ ਬਾਈ ਕਹਿੰਦਾ ਵੀ ਦਾਣਾ ਦੂਣਾ ਨਾ ਮਾਰੇ। ਮੈਂ ਕਿਹਾ ਜੀ ਜੇ ਸਾਡੇ ਹੁੰਦੀ ਦਾਣਾ ਮਾਰ ਗਈ ਫਿਰ ਤਾਂ ਸਾਲੀ ਲਾਹਨਤ ਆ। ਅਤੇ ਬਾਕੀ ਮਸ਼ੀਨ ਸੋਹਣੀ ਬਹੁਤ ਆ। ਮੇਨ ਕੀ ਹੈ ਵੀ ਸਾਂਭ ਸੰਭਾਲ ਤੋਂ ਮਰੀ ਹੋਈ ਹੈ, ਧੋਤੀ ਨਹੀਂ, ਹਵਾ ਨਹੀਂ ਮਾਰੀ। ਇਹ ਚੀਜ਼ਾਂ ਆਪਾਂ ਨੂੰ ਬਹੁਤ ਬੁਰੀਆਂ ਲੱਗਦੀਆਂ ਨੇ। ਅਸੀਂ ਸੀਜ਼ਨ ਦੇ ਵਿੱਚ ਇੰਜਨ ਦੇ ਥੱਲੇ ਮਾਲ ਨਹੀਂ ਖੜ੍ਹਨ ਦਿੰਦੇ। ਕੰਪਰੈਸਰ ਚੱਲਦਾ ਹੋਵੇ ਤਾਂ ਮਾਲ ਖੜ੍ਹਦਾ ਹੀ ਨਹੀਂ। ਹੁਣ ਜਦੋਂ ਉਹੀ ਨਹੀਂ ਚੱਲਣਾ, ਹਵਾ ਮਾਰਨੀ ਨਹੀਂ, ਫਿਰ ਤਾਂ ਉਹਨੇ ਸਾਫ਼ ਕਰਨਾ ਹੀ ਕੀ ਆ। ਆਪਣੀ ਮਲਕੀਤ ਵੀ ਚੱਲ ਕੇ ਆਈ ਹੋਈ ਹੈ, ਇਹ ਵੀ ਚੱਲੀ ਹੋਈ ਹੈ। ਲੈ ਬਰਾਬਰ ਖੋਲ੍ਹ ਲਓ, ਇਹਦੇ ਜਿੰਨਾ ਗਰਦਾ ਨਹੀਂ ਨਿਕਲਣਾ। ਬੈੱਡ ਬੁੱਡ 'ਤੇ ਭਾਵੇਂ ਉਹ ਉੱਪਰ ਚੂਹੇ ਵਰਮ 'ਚ ਖੜ੍ਹਾ ਹੋਵੇ ਮਾਲ ਮੂਲ, ਨਹੀਂ ਨਹੀਂ। ਅਤੇ ਹੁਣ ਆਹ ਉੱਤੋਂ ਮਿੱਟੀ ਘੱਟਾ ਜਿਹਾ ਪੈ ਗਿਆ ਤੇ ਨਹੀਂ ਸਾਰਾ ਦੀਂਹਦਾ ਤੀ ਗਰੀਸ ਕੱਪਾ ਹੋਇਆ ਇਹਦਾ। ਤੇ ਆਹ ਇਹਦੀ ਸਾਫਟ ਸੱਤ ਦੀ ਹੈ, ਇਹ ਵੀ ਨਹੀਂ ਮਰਦੀ। ਇੱਧਰ ਵੀ ਪਰਲੇ ਪਾਸੇ ਗੁੱਲਾ ਸੱਤ ਦਾ ਪਾ ਕੇ ਪੁਲੀ ਪੈਂਦੀ ਕਰੀ ਹੋਈ, ਥੱਲੋਂ ਚੱਲਦੇ ਕਰੇ ਹੋਏ ਨੇ ਇਹ। ਸੀਪਾਂ ਸੈੱਟ ਨੇ, ਆਹ ਵੀ ਕੋਈ ਖਰਾਬ ਨਹੀਂ ਹੈਗੀ। ਉਹ ਉੱਪਰਲੀ ਨਵੀਂ ਪਾਈ ਹੋਈ ਹੈ। ਆਹ ਗੁੱਲੇ ਸੱਤ ਦੇ ਕਰਕੇ ਵੱਡੇ ਕਰੇ ਹੋਏ ਨੇ। ਇੰਜਨ ਲਾਵਾਂਗੇ ਇਹਦਾ ਘੰਟੀ ਵਾਂਗੂ ਖੜਕਣ, ਪੰਪ ਪੰਪ ਦਾ ਪੂਰਾ ਸੋਹਣਾ ਰੀਝ ਨਾਲ ਕੰਮ ਕਰਾ ਕੇ, ਵੇਟ ਬੂਟ ਹੈਵੀ ਪਾ ਕੇ, ਵੀ ਜਿਹੜਾ ਕਹੇ ਮੈਨੂੰ ਛੱਡ ਜਿੱਧਰ ਨੂੰ ਛੱਡਣਾ। ਇਹ ਮੱਕੀ 'ਚ ਉਡਾਉਣੀ ਆ ਬੰਦਿਆਂ ਨੇ ਤੇ ਤੋੜਾਂਗੇ ਇਹਦੇ ਦੁੱਖ। ਗੱਲ ਕੰਮ ਤੇ ਨਹੀਂ ਹੁੰਦੀ, ਕੰਮ ਹੋ ਜਾਂਦਾ ਹੁੰਦਾ। ਜੇ ਵਹਿਮ ਹੈ ਉਹਦੀ ਕੋਈ ਇਲਾਜ ਨਹੀਂ ਭਾਈ, ਨਾ ਉਹਦੀ ਕੋਈ ਦਵਾਈ ਹੈ, ਉਹ ਨਹੀਂ ਚੱਲਦਾ ਕੰਮ। ਬੰਦਾ ਜਦੋਂ ਕੋਈ ਫੋਨ ਕਰਦਾ ਉਦੋਂ ਹੀ ਪਤਾ ਲੱਗ ਜਾਂਦਾ ਹੈ ਵੀ ਕਿਹੋ ਜਿਹੀ ਗੱਲਬਾਤ ਹੈ, ਕਿਵੇਂ ਹੈ। ਉਹ ਆਪਾਂ ਪਹਿਲਾਂ ਹੀ ਜਵਾਬ ਦੇ ਦਿੰਦੇ ਹਾਂ, ਵਹਿਮ ਦਾ ਕੋਈ ਇਲਾਜ ਨਹੀਂ ਹੈਗਾ। ਹੁਣ ਦੋ ਤਿੰਨ ਹਜ਼ਾਰ ਦੇ ਕੰਮ ਪਿੱਛੇ ਜੇ ਅਗਲਾ ਕਹੇ ਭਾਈ ਗਾਰੰਟੀ ਹੈ ਤੁਹਾਡੀ, ਵੀ ਜਦੋਂ ਤੀਹ ਲੱਖ ਲਾਇਆ ਜਦੋਂ ਗਾਰੰਟੀ ਲਈ ਸੀ, ਜੋ ਤੀਹ ਲੱਖ ਲਾ ਕੇ ਨਹੀਂ ਤੁਹਾਨੂੰ ਗਾਰੰਟੀ ਮਿਲੀ ਹੈ ਨਾ, ਦੋ ਤਿੰਨ ਹਜ਼ਾਰ ਨਾਲ ਵੀ ਗਾਰੰਟੀ ਕਿੱਥੇ ਮਿਲ ਜੂਗੀ। ਕੁਛ ਕੰਮ ਇਹ ਹੁੰਦੇ ਨੇ, ਬੰਦਾ ਜੇ ਆਪ ਵੀ ਕਾਰੀਗਰ ਹੈ ਤਾਂ ਮਸ਼ੀਨ ਚੱਲੂਗੀ, ਕਿਸੇ ਦੇ ਕੰਮ ਕਰਨ ਨਾਲ ਨਹੀਂ ਚੱਲਦੀ। ਕਈ ਵਾਰ ਸਟਾਫ ਮਾੜਾ ਹੁੰਦਾ, ਜਾਣ ਬੁੱਝ ਕੇ ਕੋਈ ਹਰਕਤਾਂ ਕਰਨ ਲੱਗ ਜਾਂਦਾ, ਉੱਥੇ ਆ ਕੇ ਸਾਡਾ ਕੰਮ ਵੀ ਨਹੀਂ ਕੁਛ ਕਰਦਾ। ਹੁਣ ਅਸੀਂ ਉੱਥੇ ਨਵੇਂ ਸ਼ਹਿਰ ਦੇ ਲਾਗੇ ਮਸ਼ੀਨ ਕਰਕੇ ਇਹਦੇ ਬਸਾਲ, ਉਹ 'ਤੇ ਜਿਹੜਾ ਡਰਾਈਵਰ ਸੀਗਾ ਲੁਧਿਆਣੇ ਤੋਂ ਬੰਦਾ, ਮੈਂ ਕਹਿਣਾ ਵੀ ਦਿਹਾੜੀ ਦੇ ਵਿੱਚ ਦੋ ਦੋ ਫੋਨ ਕਰਦਾ ਰਿਹਾ। ਕਹਿੰਦਾ ਵੀਰੇ ਯਾਰ ਅੱਗੇ ਵੀ ਕਹਿੰਦਾ ਮੈਂ ਮਸ਼ੀਨ ਚਲਾਉਂਦਾ ਤੀ ਇਹੀ, ਕਹਿੰਦਾ ਪਰ ਐਤਕੀ ਸਵਾਦ ਆ ਗਿਆ। ਅਤੇ ਕਹਿੰਦਾ ਵੀ ਕੋਈ ਦਾਣਾ ਨਹੀਂ ਮਾਰਿਆ ਮਸ਼ੀਨ ਨੇ, ਐਸ ਐਮ ਐਸ 'ਤੇ ਚੱਲਦੀ ਆ। ਅਤੇ ਕਹਿੰਦਾ ਨਿਮੇੜ ਬਹੁਤ ਰਿਹਾ। ਨਿਮੇੜ ਵੀ ਤਾਂ ਹੀ ਹੋਣਾ ਜੋ ਦਾਣੇ ਨਹੀਂ ਮਾਰੂ। ਆਪਾਂ ਤਾਂ ਐਸ ਐਮ ਐਸ ਲਾਇਆ ਨਹੀਂ, ਜੇ ਐਸ ਐਮ ਐਸ ਲਾ ਕੇ ਕਿਤੇ ਵਾਢੀ 'ਚ ਵੜ ਗਏ ਨਾ ਤਾਂ ਦੱਸਾਂਗੇ ਵੀ ਕਿਵੇਂ ਚੱਲਦੀ ਹੁੰਦੀ ਹੈ। ਨਾ ਚੋਕ ਹੋ ਕੇ ਦਿਖਾ ਦੇ, ਨਾ ਸਟਾਫ ਆਕਰਾਂ ਨੂੰ ਕੋਈ ਦਿੱਕਤ ਆ ਕੇ ਦਿਖਾ ਦੇ। ਚਲੋ ਬਾਕੀ ਠੀਕ ਹੈ ਜੀ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਨਵੇਂ ਕੰਮ ਨਾਲ। ਅਤੇ ਹੁਣ ਕਈ ਦਿਨਾਂ ਤੋਂ ਵੀਡੀਓ ਪਈ ਨਹੀਂ ਸੀ ਜ਼ਿਆਦਾ, ਇੱਥੇ ਲਾਈਟ ਰੂਟ ਦਾ ਹਾਲੇ ਪ੍ਰਬੰਧ ਹੋਇਆ ਨਹੀਂ, ਕੱਲ੍ਹ ਨੂੰ ਤਾਰਾਂ ਤੂਰਾਂ ਪਾਵਾਂਗੇ। ਅਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਧੰਨਵਾਦ। ਅਤੇ ਬਣੇ ਰਹਿਓ ਅਤੇ ਜੁੜੇ ਰਹਿਓ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ।